ਅਹੀ ਦੇਖੋ ਜੀ ਬੜਾ ਇਤਿਹਾਸਿਕ ਪਲ ਆਇਆ ਵਾ ਐਡਾ ਆਪਣਾ ਮੰਨ ਰਿਹਾ ਜੀ 500 ਸਾਲਾਂ ਬਾਅਦ ਸਾਨੂੰ ਖੁਸ਼ੀ ਮਿਲੀ ਆ ਉਸ ਜੀ ਦੀ ਕਿੰਨੇ ਕਿ ਦੀਵਤਾਂ ਦੀ ਲੱਗ ਗਈ ਸਰ ਇਹੀ 1,08,000 108 ਦੀਵੇ ਵੰਡੇ ਟੋਟਲ ਅਜਰ ਬਿਹਾਰ ਭਗਵਾਨ ਰਾਮ ਦੇ ਮੰਦਿਰ ਦਾ ਉਤਸਾਹ ਸਾਰੀ ਦੁਨੀਆ ਦੇ ਵਿੱਚ ਹੈ ਉਸ ਕੜੀ ਦੇ ਵਿੱਚ ਅਸੀਂ ਸੋਚਿਆ ਸੀ ਕਿ ਅਸੀਂ ਵੀ ਕੁਛ ਨਾ ਕੁਛ ਕੌਂਟ੍ਰਿਬਿਊਟ ਕਰੀਏ ਉਸ ਕਰਕੇ ਅਸੀਂ ਅੱਜ ਜਿਹੜੇ ਆ ਦੀਵੇ ਵੰਡਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਵਾ ਸੰਸਾਦ ਦਾ ਨਾਮ ਆ ਨਹਿਨ ਗਲੋਬਲ ਫਾਊਂਡੇਸ਼ਨ ਇਹ ਜਿੰਨਾਂ ਸਭੀ ਉਪਰਾਲਾ ਕੀਤਾ ਜਾ ਰਿਹਾ ਪਹਿਲਾਂ ਮੇਰੇ ਵੱਲ ਸਾਰਿਆਂ ਜਕਾਰਾ ਜੈ ਸ਼੍ਰੀ ਰਾਮ ਅਹੀਂ ਦੇਖੋ ਜੀ ਬੜਾ ਇਤਿਹਾਸਿਕ ਪਲ ਆਇਆ ਵਾ ਐਡਾ ਆਪਣਾ ਮੰਨ ਰਿਹਾ ਜੀ 500 ਸਾਲਾਂ ਬਾਅਦ ਸਾਨੂੰ ਖੁਸ਼ੀ ਮਿਲੀ ਆ ਉਸ ਚੀਜ਼ ਦੀ ਹਰ ਸਾਲ ਦੀਵਾਲੀ ਮਨਾ ਰਹੇ ਸੀ ਇਸ ਸਾਲ ਤੇ ਕੋ ਬੜਾ ਵੱਡਾ ਉਤਸ਼ਾਹ ਆ ਗਿਆ ਵਾ ਅਹੀਂ 1 ਲੱਖ 8108 ਦੀਵੇ ਵੰਡ ਰਹੇ ਆ ਕਿ ਲੋਕੀ ਆਪਣੇ ਘਰ ਦੀਵਾਲੀ ਬਣਾ ਸਕਣ ਸਰ ਦੀਵਾਲੀ ਦਾ ਮਤਵ ਵਾਲੀ ਆ ਵਾ ਕਿ ਦੀਪ ਮਾਲਾ ਕੀਤੀ ਜਾਏ ਤੇ ਦੀਵਾਲੀ ਰੋਸ਼ਨੀ ਦਾ ਤਿਹਾਰ ਆ ਤੇ ਇਸ ਤਰ੍ਹਾਂ ਇਹ ਰੋਸ਼ਨੀ ਚਲਾਓ ਤੇ ਬੜੇ ਜੈ ਸ਼੍ਰੀ ਰਾਮ ਦੇ ਜਕਾਰੇ ਲਾਓ ਕਿਸ ਜਗ੍ਹਾ ਤੇ ਅੱਜ ਤੁਹਾਡੇ ਕੋਲ ਜਿਹੜੇ ਰਸਤੇ ਦੇ ਵਿੱਚ ਦੀਵੇ ਵੰਡੇ ਜਾ ਰਹੇ ਨੇ ਅਸੀਂ ਇਸ ਵੇਲੇ ਅਲਟੀ ਚੌਂਕ ਚ ਵੰਡ ਰਹੇ ਆ ਉਸ ਤੋਂ ਬਾਅਦ ਅਸੀਂ ਕੀ ਕਰਾਂਗੇ ਕਿ ਸ਼ਹਿਰ ਦੇ ਜਿਹੜੇ ਮੰਦਰ ਆ ਵੱਡੇ ਮੰਦਰ ਆ ਉਹਨਾਂ ਚ ਅਸੀਂ ਪਹੁੰਚਾ ਦਾਂਗੇ ਉੱਥੋਂ ਵੀ ਲੋਕ ਲਿਜਾ ਸਕਦੇ ਆ ਕੋਈ ਇੱਕ ਪੈਕੇਟ ਲੈਣਾ ਚਾਹੁੰਦਾ 10 ਪੈਕੇਟ ਲੈਣਾ ਚਾਹੁੰਦਾ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਲੈ ਸਕਦਾ ਵਾ ਕਿੰਨੇ ਕੁ ਦੀਵੇ ਤੁਸੀਂ ਲੈ ਕੇ ਆਏ ਸਰ ਇਹੀ 1 ਲੱਖ 8000 108 ਦੀਵੇ ਬਣਦੇ ਟੋਟਲ ਪੂਰੇ ਅੰਮ੍ਰਿਤਸਰ ਕੀ ਮੰਡੇ ਜਾਣਗੇ ਅੰਮ੍ਰਿਤਸਰ ਤੋਂ ਬਾਹਰ ਵੀ ਜਾਓ ਨਹੀਂ ਸਰ ਅੰਮ੍ਰਿਤਸਰ ਜੀ ਮੇਰੇ ਖਿਆਲ ਚ ਅੰਮ੍ਰਿਤਸਰ ਜੀ ਪੂਰੇ ਹੋ ਜਾਣਗੇ ਠੀਕ ਜਿਹੜੀ ਹੁਕਮ ਹੈ ਕਿ ਉਹ ਵੀ ਇੱਥੇ ਹੀ ਜਨਰੇਟ ਹੋ ਜਾ ਹਾਂਜੀ ਸਰ ਆਪਣਾ ਨਾਮ ਦੱਸ ਕੇ ਜੀ ਸਰ ਜੀ ਮੇਰਾ ਨਾਮ ਸੁਸ਼ਾਨ ਨਾ ਭਟਗਿਆ ਜੀ ਬਹੁਤ ਵਧੀਆ ਜੀ ਪੂਰੀ ਦੁਨੀਆ ਚ ਲੋਕ ਆਜ ਸਾਡੀ ਨਾਇਨ ਗਲੋਬਲ ਫਾਊਂਡੇਸ਼ਨ ਵੱਲੋਂ ਅਸੀਂ ਇੱਕ ਉਪਰਾਲਾ ਕਰਨ ਲੱਗੇ ਆ ਜਿੱਥੇ ਭਗਵਾਨ ਰਾਮ ਦੇ ਮੰਦਿਰ ਦਾ ਉਤਸ਼ਾਹ ਸਾਰੀ ਦੁਨੀਆ ਦੇ ਵਿੱਚ ਹੈ ਉਸ ਕੜੀ ਦੇ ਵਿੱਚ ਅਸੀਂ ਸੋਚਿਆ ਸੀ ਕਿ ਅਸੀਂ ਵੀ ਕੁਛ ਨਾ ਕੁਛ ਕੰਟਰੀਬਿਊਟ ਕਰੀਏ ਉਸ ਕਰਕੇ ਅਸੀਂ ਅੱਜ ਜਿਹੜੇ ਆ ਦੀਵੇ ਵੰਡਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਵਾ ਜਿਹੜੇ ਕਿ ਸਾਡੀ ਕੋਸ਼ਿਸ਼ ਹੈਗੀ 1,8108 ਦੀਵੇ ਅਸੀਂ ਵੰਡਨੇ ਆ ਜਿਹੜੇ ਕਿ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ ਸਪੈਸ਼ਲੀ ਉਹ ਲੋਕਾਂ ਤੱਕ ਜਿਨ੍ਹਾਂ ਨੂੰ ਜਿਨ੍ਹਾਂ ਦੇ ਘਰ ਚੰਦੇਰਾ ਵਾ ਜਿਹੜੇ ਅੱਜ ਖੁਸ਼ੀ ਚ ਪਾਰਟਿਸਪੇਟ ਕਰਨਾ ਚਾਹੁੰਦੇ ਆ ਅਸੀਂ ਸਾਡੀ ਕੋਸ਼ਿਸ਼ ਹੈਗੀ ਕਿ ਉਹਨਾਂ ਲੋਕਾਂ ਤੱਕ ਇਹ ਦੀਵੇ ਪਹੁੰਚਾਈ ਜਾਣ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਨੂੰ ਜਗਾ ਸਕਣ ਕਿਹੜੇ ਦੀਵੇ ਆ ਜੀ ਜਿਹੜੇ ਇਹ ਮਿੱਟੀ ਦੇ ਦੀਵੇ ਆ ਜੀ ਇਕੋ ਫ੍ਰੈਂਡਲੀ ਦੀਵੇ ਆ ਅਸੀਂ ਚਾਈਨਸ ਦੀਵਿਆਂ ਨੂੰ ਪ੍ਰੇਫਰ ਨਹੀਂ ਕੀਤਾ ਅਸੀਂ ਆਪਣੇ ਦੇਸ਼ ਦੀ ਮਿੱਟੀ ਦੇ ਬਣੇ ਦੇ ਦੀਵਿਆਂ ਨੂੰ ਪ੍ਰੇਫਰ ਕੀਤਾ ਕਿ ਉਹ ਵੀ ਸਾਡੇ ਭਰਾਵਾਂ ਨੇ ਉਹਨਾਂ ਨੂੰ ਵੀ ਰਾਮ ਦਾ ਜੜਾ ਵੈ ਪ੍ਰਸ਼ਾਦ ਉਹ ਬਣਾ ਕੇ ਵੰਡਣਗੇ ਉਹ ਬਣਾ ਕੇ ਸਾਨੂੰ ਦੇਣਗੇ ਅਸੀਂ ਵੰਡ ਕੇ ਪ੍ਰਸ਼ਾਨ ਲਵਾਵਾਂਗੇ ਕਿਹੜੀ ਜਗ੍ਹਾ ਤੇ ਵੰਡੇ ਜਾ ਰਹੇ ਹਾਂ ਅਸੀਂ ਅੱਜ ਨੌਲਿਜ ਚਾਲ ਨੂੰ ਸ਼ੁਰੂ ਕੀਤਾ ਵੈ ਇਹ ਸਾਡੀ ਮੁਹਿੰਮ 22 ਜਨਵਰੀ ਤੱਕ ਜਾਰੀ ਰਹੇਗੀ ਅਸੀਂ ਮੰਦਰਾਂ ਤੇ ਵੀ ਜਾਵਾਂਗੇ ਹੋਰ ਪ੍ਰਮੁੱਖ ਜਗ੍ਹਾ ਤੇ ਵੀ ਅਮਰਸਰ ਦੀਆਂ ਜਾਵਾਂਗੇ ਜਿੱਥੇ-ਥੇ ਇਹ ਦੀਵੇ ਅਸੀਂ ਵੰਡਾਂਗੇ ਕਿੰਨੇ ਦੀਵੇ ਟੋੜੇ 1,08,108 ਦੀਵੇ ਕਹਿ ਸਕਦੇ ਕਾਫੀ ਖੁਸ਼ੀ ਦਾ ਦਿਨ ਹੈਗਾ 22 ਤਰੀਕ ਤੱਕ ਤੇ ਲਗਾਤਾਰ 22 ਤਰੀਕ ਤੱਕ ਇੰਨਾ ਹੀ ਕੁ ਜੜੀਏ ਦੀਵੇ ਵੰਡੇ ਜਾਣਗੇ ਬਿਲਕੁਲ 22 ਤਰੀਕ ਤੱਕ ਇਦਾਂ ਹੀ ਦੀਵੇ ਵੰਡੇ ਜਾਣਗੇ ਕਿਉਂਕਿ ਇਹ ਜਿਹੜਾ 22 ਜਨਵਰੀ ਹੈ ਇਹ ਹੁਣ ਇਤਿਹਾਸ ਚ ਲਿਖਿਆ ਜਾਣਾ ਵੈ ਦਿਨ ਔਰ ਹਰ ਸਾਲ ਹੀ ਇਹਨੂੰ ਬੜਾ ਵੱਡੇ ਤੌਰ ਤੇ ਮਨਾਇਆ ਜਾਣਾ ਵੈ ਤੇ ਸਾਡੀ ਟੀਮ ਨੇ ਕਿਹਾ ਸੀ ਕਿ ਕਿਉਂ ਨਾ ਅਸੀਂ ਵੀ ਪਾਰਟ ਬਣੀਏ ਉਸ ਖੁਸ਼ੀ ਦਾ ਭਗਵਾਨ ਰਾਮ ਦੇ ਚਰਨਾ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਆ